ਇਹਨਾਂ ਦੀ ਲੜਾਈ ਕਿਵੇਂ ਹੋਈ? ਸਵਾਲ ਬਹੁਤ ਵੱਡਾ ਆ ਇਹ। ਜੇ ਲੜਾਈ ਹੋ ਵੀ ਗਈ ਤੇ police ਪ੍ਰਸ਼ਾਸਨ ਕਿੱਥੇ ਸੀ?
ਵੇਖੋ, 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ।
ਇੱਕ ਸਵਾਲ ਇਹ ਵੀ ਆ, jail ਵਿੱਚ ਬੰਦਾ ਕਿਉਂ ਜਾਂਦਾ? ਕਿਉਂਕਿ ਉਹ ਕ੍ਰਾਈਮ ਨਾ ਕਰ ਸਕੇ। ਸੁਰੱਖਿਆ jail ਵਿੱਚ ਹੁੰਦੀ ਆ, police ਮੁਲਾਜ਼ਮ ਹੁੰਦੇ ਆ, police ਮੁਲਾਜ਼ਮਾਂ ਦੇ ਹੁੰਦੇ ਇਹ ਝੜਪ ਹੋ ਜਾਂਦੀ ਆ। ਹੁਣ ਸਵਾਲ ਉਹਨਾਂ police ਮੁਲਾਜ਼ਮਾਂ ਤੇ ਵੀ ਆ ਜਿਹੜੇ ਉੱਥੇ ਮੌਜੂਦ ਸਨ।
ਦੋਨੇ ਸਾਈਡ ਦੀਆਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਇਹ 'ਚ ਕੋਈ ਸ਼ੱਕ ਨਹੀਂ ਜੇ, ਠੀਕ ਹੈ।
ਤੇ ਖਬਰਾਂ ਇਹ ਵੀ ਆ ਰਹੀਆਂ ਨੇ ਬਾਹਰ ਕਿ sandeep singh sunny ਨੂੰ ਬਹੁਤ ਕੁੱਟਿਆ ਗਿਆ, ਉਹ ਤੇ ਤਸ਼ੱਦਦ ਹੋਏ।
ਉਹਨੂੰ ਭਾਜੀ ਰੱਜ ਕੇ ਉਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ।
ਹੁਣ sandeep singh sunny ਆ ਜਿਹੜਾ, ਉਹਦੀ ਵਿਚਾਰਧਾਰਾ ਅਲੱਗ ਸੀ ਇਹਨਾਂ ਨਾਲੋਂ। ਜਿਹੜੇ suba singh ਤੇ ਬਾਕੀ ਦੋ ਹੋਰ ਜਾਣੇ ਸੀਗੇ, ਉਹਨਾਂ ਦੀ ਵਿਚਾਰਧਾਰਾ sandeep singh sunny ਦੇ ਨਾਲ ਅਲੱਗ ਸੀ। ਤੇ ਇਹਨਾਂ ਨੂੰ ਫਿਰ ਇਕੱਠਾ ਕਿਉਂ ਕੀਤਾ ਗਿਆ? ਜੇ ਇਕੱਠਾ ਕੀਤਾ ਗਿਆ ਫਿਰ ਝੜਪ ਤਾਂ ਹੋਣੀ ਹੋਈ ਸੀ।
ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ, ਦੇਖੋ ਜੀ ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ ਨਾ, ਇੰਦਰਜੀਤ ਕੋਲ ਲੋਹੇ ਦੀ ਰੋਡ ਸੀ।
ਹੁਣ ਇੱਕ ਗੱਲ ਇਹ ਵੀ ਆ, ਜਦੋਂ jail ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਆ ਤਾਂ punjab ਦਾ dgp Bhagwant Mann, Aam Aadmi party ਕਹਿੰਦੇ ਵੀ ਇਹ ਤਾਂ punjab ਦੇ ਵਿੱਚ ਹੋਈ ਨਹੀਂ।
ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ, ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕਹੀ ਜੇ ਭੁਪਿੰਦਰ ਸਿੰਘ ਵਿਰਕ SSP, ਉਹਨੇ ਕਿਹਾ, ਕਹਿੰਦਾ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਚੜ੍ਹਦੀ ਕਲਾ।
ਜਾਂ ਤਾਂ ਫਿਰ ਇਹਨਾਂ ਨੂੰ ਪਤਾ ਨਹੀਂ ਸੀ ਬਈ punjab ਦੀਆਂ ਜੇਲ੍ਹਾਂ ਵਿੱਚ ਚੱਲਦਾ ਕੀ ਆ, ਜਾਂ ਤਾਂ ਇਹਨਾਂ ਨੂੰ ਕੋਈ ਦੱਸਦਾ ਨਹੀਂ, ਜਾਂ ਤਾਂ ਫਿਰ ਜਿਨ੍ਹਾਂ ਨੇ ਦੱਸਿਆ, ਜਿਹੜੇ police ਮੁਲਾਜ਼ਮਾਂ ਨੇ ਦੱਸਿਆ ਬਈ ਇੱਥੇ ਨਹੀਂ ਹੋਈ ਇੰਟਰਵਿਊ, ਫਿਰ ਉਹਨਾਂ ਨੇ ਭਾਈ bhagwant mann ਨੂੰ ਝੂਠ ਬੋਲਿਆ, punjab dgp ਨੂੰ ਝੂਠ ਬੋਲਿਆ ਬਈ ਇੱਥੇ ਇੰਟਰਵਿਊ ਨਹੀਂ ਹੋਈ। ਹੁਣ ਇੱਥੇ ਝੂਠੇ ਤਾਂ bhagwant mann ਹੁਣੀ ਪੈ ਗਏ। ਦੋਸਤੋ, ਅੱਜ ਬਹੁਤ ਹੀ ਖਾਸ ਗੱਲ ਕਰਨ ਜਾ ਰਹੇ ਹਾਂ sandeep singh sunny ਦੇ ਬਾਰੇ, ਜੋ Sudhir Suri ਦੇ ਮਰਡਰ ਮਾਮਲੇ ਵਿੱਚ patiala jail ਵਿੱਚ ਅੰਦਰ ਸੀ। ਬੀਤੇ ਕੁਝ ਕੁ ਦਿਨ ਪਹਿਲਾਂ sandeep singh sunny ਤੇ ਹਮਲਾ ਹੁੰਦਾ ਆ, jail ਦੇ ਵਿੱਚ ਝੜਪ ਹੁੰਦੀ ਆ। ਇਹ ਸਾਰਾ ਪੂਰਾ ਮੈਟਰ ਕੀ ਸੀ, ਆਓ ਤੁਹਾਨੂੰ ਦੱਸਦੇ ਹਾਂ। sandeep singh sunny ਗੁਰੂ ਦਾ ਉਹ ਸਿੰਘ ਜੋ ਕਿ Sudhir Suri ਦੇ ਮਾਮਲੇ ਵਿੱਚ patiala jail ਵਿੱਚ ਬੰਦ ਸੀ, ਪਰ ਹਾਲੇ ਤੱਕ ਉਸ ਨੂੰ ਸਜ਼ਾ ਨਹੀਂ ਹੋਈ ਸੀ। ਤੇ ਦੂਜੇ ਪਾਸੇ ਫੇਕ ਐਨਕਾਊਂਟਰ ਮਾਮਲੇ ਵਿੱਚ suba singh, ਇੱਕ ਸਾਬਕਾ police ਅਫਸਰ SSP ਪੱਧਰ ਦਾ, ਤੇ ਤੀਜਾ DSP ਪੱਧਰ ਦਾ police ਅਫਸਰ ਸੀ। ਇਹਨਾਂ ਤਿੰਨਾਂ ਦੀ ਸੰਦੀਪ sunny ਦੇ ਨਾਲ jail ਵਿੱਚ ਝੜਪ ਹੁੰਦੀ ਆ।
ਇਹ ਝੜਪ ਕਿਉਂ ਹੁੰਦੀ ਆ? suba singh ਜ਼ਾਲਮ ਇੰਸਪੈਕਟਰ ਸਜ਼ਾ ਉਮਰ ਕੈਦ, 1992-93 ਦਾ ਫੇਕ ਐਨਕਾਊਂਟਰ। ਮੋਹਾਲੀ ਦੀ ਸੀਬੀਆਈ ਕੋਰਟ ਨੇ ਕਈ ਸਾਬਕਾ police ਅਫਸਰਾਂ ਨੂੰ ਸਜ਼ਾ ਸੁਣਾਈ ਸੀ। ਉਹਨਾਂ ਵਿੱਚੋਂ ਇੱਕ suba singh, ਇੱਕ ਡੀਐਸਪੀ ਪੱਧਰ ਦਾ, ਇੱਕ ਡੀਐਸਪੀ, ਉਹਨਾਂ ਦੇ ਵਿੱਚੋਂ ਇੱਕ ਸੀ ਜ਼ਾਲਮ suba singh, ਜਿਸ ਨੂੰ ਲੋਕੀ ਸੂਬਾ ਸਰਹੰਦ ਨਾਲ ਵੀ ਜੋੜੀ ਜਾ ਰਹੇ ਆ, ਕਿਉਂਕਿ ਉਹਨੇ ਫੇਕ ਐਨਕਾਊਂਟਰ ਬਹੁਤ ਕੀਤੇ ਸੀ। ਉਹਨਾਂ ਫੇਕ ਐਨਕਾਊਂਟਰਾਂ ਵਿੱਚੋਂ 7 ਤਾਂ police ਮੁਲਾਜ਼ਮ ਸੀ ਜਿਨ੍ਹਾਂ ਦਾ ਫੇਕ ਐਨਕਾਊਂਟਰ ਕੀਤਾ ਸੀ, ਕਿਉਂਕਿ ਉਸਨੇ ਮਨੁੱਖਤਾ ਦਾ ਘਾਣ ਕੀਤਾ ਸੀ, ਤਾਂ ਕਰਕੇ ਉਸ ਨੂੰ ਸੂਬਾ ਸਰਹੰਦ ਨਾਲ ਜੋੜ ਰਹੇ ਸੀ। ਹੁਣ ਜਿਹੜੀਆਂ ਖਬਰਾਂ patiala ਦੀ jail ਵਿੱਚੋਂ ਨਿਕਲ ਕੇ ਬਾਹਰ ਆਈਆਂ, ਕਹਿੰਦੇ sandeep singh sunny ਉਹ ਸਿੰਘ ਆ ਜਿਹਨੇ ਸੂਰੀ ਦਾ ਕਤਲ ਕੀਤਾ ਸੀ। ਹੁਣ sandeep singh sunny ਦੀ ਵਿਚਾਰਧਾਰਾ ਸੂਰੀ ਦੇ ਨਾਲ ਅਲੱਗ ਸੀ ਤੇ Sudhir Suri ਦੀ ਵਿਚਾਰਧਾਰਾ sandeep singh sunny ਦੇ ਨਾਲ ਅਲੱਗ ਸੀ, ਕਿਉਂਕਿ ਜਿਹੜਾ Sudhir Suri ਸੀਗਾ ਉਹਨੇ ਸਿੱਖਾਂ ਨੂੰ ਤੇ ਸਿੱਖ ਪੰਜਾਬੀਆਂ ਨੂੰ, ਸਿੱਖਾਂ ਦੇ ਗੁਰੂਆਂ ਨੂੰ ਗਲਤ ਬੋਲਿਆ ਸੀ, ਜਿਸ ਕਰਕੇ ਸੰਦੀਪ sunny ਨੇ Sudhir Suri ਦਾ ਕਤਲ ਕੀਤਾ ਸੀ, ਜਿਸ ਕਰਕੇ ਹੁਣ sandeep singh sunny patiala ਦੀ jail ਵਿੱਚ ਬੰਦ ਸੀ। ਨਵੰਬਰ 2022 ਦੇ ਵਿੱਚ ਸੰਦੀਪ ਸਿੰਘ ਨੇ Sudhir Suri ਦਾ ਕਤਲ ਕੀਤਾ ਸੀ ਤੇ ਕਦੇ ਵੀ sandeep singh sunny ਨੂੰ ਜ਼ਮਾਨਤ ਨਹੀਂ ਮਿਲੀ ਸੀ। ਹੁਣ ਖਬਰ ਇਹ ਆਉਂਦੀ ਆ ਕਿ 10 ਸਤੰਬਰ ਨੂੰ patiala ਦੀ jail ਵਿੱਚ ਬੈਰਕ ਦੇ ਵਿੱਚ sandeep singh sunny ਤੇ suba singh, ਇੱਕ ਇੰਸਪੈਕਟਰ ਇੰਦਰਜੀਤ ਸਿੰਘ ਤੇ ਇੱਕ ਸਾਬਕਾ ਡੀਐਸਪੀ ਗੁਰਬਚਨ ਸਿੰਘ, ਖਬਰ ਇਹ ਆਉਂਦੀ ਹੈ ਕਿ ਇਹ police ਅਫਸਰਾਂ ਦੀ ਝੜਪ sandeep singh sunny ਦੇ ਨਾਲ ਹੁੰਦੀ ਆ। ਹੁਣ jail ਦੇ ਵਿੱਚੋਂ ਖਬਰ ਇਹ ਬਾਹਰ ਆਉਂਦੀ ਆ ਕਿ sandeep singh sunny ਨੇ ਇਹਨਾਂ ਤਿੰਨ police ਮੁਲਾਜ਼ਮਾਂ ਤੇ ਹਮਲਾ ਕੀਤਾ। ਹੁਣ ਤੁਸੀਂ ਆਪ ਸੋਚੋ ਕਿ ਇੱਕ ਪਾਸੇ ਤਿੰਨ ਤੇ ਇੱਕ ਪਾਸੇ ਇਕੱਲਾ, ਹਮਲਾ ਕੌਣ ਕਰ ਸਕਦਾ? ਇੱਕ ਵਾਲਾ ਕਰੂਗਾ ਜਾਂ ਤਿੰਨ ਵਾਲਾ? ਇਹ ਗੱਲ police ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ ਹਾਲੇ ਤੱਕ ਨਹੀਂ ਦੱਸੀ ਕਿ ਇਹਨਾਂ ਚਾਰਾਂ ਤੋਂ ਬਗੈਰ ਕੋਈ ਪੰਜਵਾਂ, ਕੋਈ ਛੇਵਾਂ, ਕੋਈ ਸੱਤਵਾਂ, ਕੋਈ ਅੱਠਵਾਂ, ਕੋਈ ਦਸਵਾਂ ਜਾਂ ਹੋਰ 12, 13, 14, 15 ਜਾਂ ਹੋਰ ਵੀ ਕੋਈ ਬੰਦੇ ਸਨ ਇਸ ਝੜਪ ਦੇ ਵਿੱਚ। ਇਹ ਕੋਈ ਵੀ ਗੱਲ ਹਲੇ ਤੱਕ ਬਾਹਰ ਨਹੀਂ ਆਈ। ਹੁਣ ਇਹ ਸਾਰੇ ਇਕੱਠੇ ਕਿਵੇਂ ਹੋਏ? ਪਹਿਲਾਂ ਤਾਂ ਫੇਰ ਹੀ ਝੜਪ ਹੋਈ, ਜਾਂ ਤਾਂ ਇਹਨਾਂ ਨੂੰ ਅਚਾਨਕ ਲਿਆਉਂਦਾ ਗਿਆ ਬਾਈ ਤੁਸੀਂ ਇੱਕ ਬੈਰਕ 'ਚ ਇਕੱਠੇ ਹੋ, ਜਾਂ ਕੋਈ ਸਾਜ਼ਿਸ਼ ਸੀ ਬਾਈ ਇਹਨਾਂ ਨੂੰ ਇਕੱਠੇ ਕਰਾਂਗੇ ਇਹ ਲੜਨਗੇ, ਜਾਂ ਕੋਈ ਸਾਰਾ ਪਲਾਨ ਬਣਾਇਆ ਹੋਇਆ ਸੀਗਾ ਇਹਨਾਂ ਦਾ ਭਾਈ ਆਪਾਂ ਇਹਨਾਂ ਨੂੰ ਭੇਜਾਂਗੇ sandeep singh sunny ਤੇ ਹਮਲਾ ਕਰਨ। ਇਹ ਸਾਰੇ ਸਵਾਲ ਉੱਠਦੇ ਨੇ। ਇਹ ਸਾਰੇ ਸਵਾਲਾਂ ਦੇ ਜਵਾਬ ਜਾਂਚ ਨਾਲ ਹੀ ਪਤਾ ਲੱਗਣੇ ਨੇ ਕਿ ਹਮਲਾ ਕਿਸ ਨੇ ਕੀਤਾ। ਹੁਣ sandeep singh sunny ਆ ਜਿਹੜਾ, ਉਹਦੀ ਵਿਚਾਰਧਾਰਾ ਅਲੱਗ ਸੀ ਇਹਨਾਂ ਨਾਲੋਂ। ਜਿਹੜੇ suba singh ਤੇ ਬਾਕੀ ਦੋ ਹੋਰ ਜਾਣੇ ਸੀਗੇ, ਉਹਨਾਂ ਦੀ ਵਿਚਾਰਧਾਰਾ sandeep singh sunny ਦੇ ਨਾਲ ਅਲੱਗ ਸੀ, ਤੇ ਇਹਨਾਂ ਨੂੰ ਫਿਰ ਇਕੱਠਾ ਕਿਉਂ ਕੀਤਾ ਗਿਆ? ਜੇ ਇਕੱਠਾ ਕੀਤਾ ਗਿਆ ਫਿਰ ਝੜਪ ਤਾਂ ਹੋਣੀ ਹੋਈ ਸੀ। ਸਵਾਲ ਤਾਂ ਇਹ ਵੀ ਉੱਠਦਾ ਆ। 1993 ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਕੀਤੇ ਸੀਗੇ 7 police ਮੁਲਾਜ਼ਮਾਂ ਦੇ, ਉਹਨਾਂ ਦੀਆਂ ਪਤਨੀਆਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਨੇ 30-32 ਸਾਲ ਕਿੰਨਾ ਸੰਘਰਸ਼ ਕੀਤਾ ਹੋਣਾ, ਕੀ ਕੀ ਸੰਘਰਸ਼ ਕੀਤਾ ਹੋਣਾ, ਕੀ ਕੀ ਵਿਚਾਰੀਆਂ ਨੇ ਔਖੇ ਟਾਈਮ ਬਿਤਾਏ ਹੋਣੇ ਆ।
ਬਈ ਇਹਨਾਂ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ। ਉਹਨਾਂ ਨੇ ਬੜੀਆਂ FIR ਦਰਜ ਕਰਾਈਆਂ, ਪਰ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਸੀਗੀ। ਪਤਾ ਨਹੀਂ ਉਹਨਾਂ ਨੇ ਇਹ ਲੜਾਈ ਕਿਵੇਂ ਜਿੱਤੀ ਕਿ ਉਹਨਾਂ police ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀਗੇ, ਉਹਨਾਂ ਨੂੰ ਸਜ਼ਾ ਦਵਾਈ, ਦੋਸ਼ੀ ਸਾਬਤ ਕੀਤਾ। ਜਦੋਂ ਏਡੇ ਵੱਡੇ ਕ੍ਰਾਈਮ 'ਚ ਸੰਦੀਪ ਸਿੰਘ ਨੂੰ ਸਜ਼ਾ ਨਹੀਂ ਹੋਈ ਮਰਡਰ ਦੇ ਮਾਮਲੇ ਵਿੱਚ, ਉਹਦਾ ਕੇਸ ਹਾਲੇ ਤੱਕ Sudhir Suri ਦੇ ਨਾਲ ਚੱਲ ਰਿਹਾ ਸੀ ਤੇ ਜਿਹੜੇ ਅਫਸਰਾਂ ਨੇ, ਇੰਸਪੈਕਟਰ ਨੇ, suba singh ਨੇ ਤੇ ਦੋ ਹੋਰ ਦੋਸ਼ੀਆਂ ਨੇ, ਹੁਣ suba singh ਤੇ ਦੋ ਹੋਰ ਦੋਸ਼ੀਆਂ ਦੇ ਉੱਤੇ ਉਹਨਾਂ ਨੂੰ ਉਮਰ ਕੈਦ ਹੋਈ ਹੋਈ ਸੀ, ਉਹਨਾਂ ਨੂੰ ਸਜ਼ਾ ਮਿਲੀ ਹੋਈ ਸੀ ਕਿਉਂਕਿ ਉਹ ਦੋਸ਼ੀ ਸਾਬਤ ਸਨ। ਹਾਲੇ sandeep singh sunny ਦੋਸ਼ੀ ਸਾਬਤ ਨਹੀਂ ਹੋਇਆ ਸੀ। ਹੁਣ ਇੱਕ ਬੈਰਕ ਦੇ ਵਿੱਚ ਇਹ ਕਿਵੇਂ ਆਏ? ਕੀ ਇਹ ਕਾਫੀ ਸਮੇਂ ਤੋਂ ਇਕੱਠੇ ਸੀ ਜਾਂ ਇੱਕ ਬੈਰਕ ਦੇ ਵਿੱਚ ਰਹਿ ਰਹੇ ਸੀ, ਜਾਂ ਅਚਾਨਕ ਆਏ, ਜਾਂ ਅਲੱਗ-ਅਲੱਗ ਬੈਰਕਾਂ ਦੇ ਵਿੱਚ ਸੀ? ਤੇ ਇਹਨਾਂ ਦੀ ਲੜਾਈ ਕਿਵੇਂ ਹੋਈ? ਸਵਾਲ ਬਹੁਤ ਵੱਡਾ ਆ ਇਹ। ਜੇ ਲੜਾਈ ਹੋ ਵੀ ਗਈ ਤੇ police ਪ੍ਰਸ਼ਾਸਨ ਕਿੱਥੇ ਸੀ? ਹੁਣ ਇੱਕ ਸਵਾਲ ਇਹ ਵੀ ਆ, jail ਵਿੱਚ ਬੰਦਾ ਕਿਉਂ ਜਾਂਦਾ? ਕਿਉਂਕਿ ਉਹ ਕ੍ਰਾਈਮ ਨਾ ਕਰ ਸਕੇ। ਸੁਰੱਖਿਆ jail ਵਿੱਚ ਹੁੰਦੀ ਆ, police ਮੁਲਾਜ਼ਮ ਹੁੰਦੇ ਆ, police ਮੁਲਾਜ਼ਮਾਂ ਦੇ ਹੁੰਦੇ ਇਹ ਝੜਪ ਹੋ ਜਾਂਦੀ ਆ। ਹੁਣ ਸਵਾਲ ਉਹਨਾਂ police ਮੁਲਾਜ਼ਮਾਂ ਤੇ ਵੀ ਆ ਜਿਹੜੇ ਉੱਥੇ ਮੌਜੂਦ ਸਨ। ਇਹ ਤਾਂ ਹੁਣ ਜਾਂਚ ਕਰਨੀ ਤਾਂ ਬਣਦੀ ਆ। ਹੁਣ ਇਹਨਾਂ ਝੜਪ ਦੇ ਦੌਰਾਨ ਕੁਝ ਕੁ ਦਿਨਾਂ ਬਾਅਦ suba singh ਦੀ ਡੈਥ ਹੋ ਜਾਂਦੀ ਆ, ਮੌਤ ਹੋ ਜਾਂਦੀ ਆ। ਤੇ ਖਬਰਾਂ ਇਹ ਵੀ ਆ ਰਹੀਆਂ ਨੇ ਬਾਹਰ ਕਿ sandeep singh sunny ਨੂੰ ਬਹੁਤ ਕੁੱਟਿਆ ਗਿਆ, ਉਹ ਤੇ ਤਸ਼ੱਦਦ ਹੋਏ, ਬੇਅਦਬੀ ਕੀਤੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਉਹਨਾਂ ਦੇ ਭਰਾ ਕਹਿ ਰਹੇ ਆ। ਉਹਨਾਂ ਨੇ ਦੱਸੀ ਸਾਰੀ ਮੌਕੇ ਦੀ ਗੱਲ ਜਦੋਂ sandeep singh sunny ਨੂੰ ਮੈਡੀਕਲ ਕਰਾਉਣ ਲਈ ਲਿਆਂਦਾ ਗਿਆ। ਹੁਣ ਕੱਲ sandeep singh sunny ਦਾ ਮੈਡੀਕਲ ਹੋਇਆ। ਆਓ ਹੁਣ ਸਭ ਤੋਂ ਪਹਿਲਾਂ ਉਹਨਾਂ ਦੇ ਭਰਾ ਦੀ ਗੱਲ ਸੁਣਦੇ ਆ ਬਈ sandeep singh sunny ਨੇ ਕੀ ਕਿਹਾ, ਕੀ ਸੀ ਸਾਰਾ ਮਾਮਲਾ, ਸਾਰਾ ਸੱਚ ਸਾਹਮਣੇ ਆ ਜਾਊਗਾ।
ਮੈਂ ਸੰਦੀਪ ਸਿੰਘ ਦਾ ਬ੍ਰਦਰ ਹੈ ਜੀ। ਦੇਖੋ ਜੀ, ਮੇਰੀ jail ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ jail ਜਿਸ ਤਰ੍ਹਾਂ ਕੱਲ ਘੁੰਮਣ ਬ੍ਰਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ, ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ, 1% ਵੀ ਉਹ 'ਚ ਝੂਠ ਨਹੀਂ ਹੈਗਾ।
ਕੀ ਕੁਛ ਹੋਇਆ ਜੀ?
ਦੇਖੋ, ਇੱਕ ਤੇ ਦੋਨੇ ਸਾਈਡ ਦੀਆਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਉਹ 'ਚ ਕੋਈ ਸ਼ੱਕ ਨਹੀਂ ਜੀ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਚਲੋ ਮਹਾਰਾਜ ਤੇ ਅੰਗ ਸੰਗ ਹੋਏ ਕਹਿੰਦਾ, ਮੈਂ ਝੂਠ 1% ਨਹੀਂ ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ, ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਇਹ 'ਚ ਕੋਈ ਝੂਠ ਨਹੀਂ ਹੋਏਗਾ। ਦੇਖੋ, ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਏਗੀ ਅੱਖ, ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੱਕ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ। ਦੇਖੋ ਜੀ, ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ ਨਾ, ਇੰਦਰਜੀਤ ਕੋਲ ਲੋਹੇ ਦੀ ਰੋਡ ਸੀ। ਜਿਸ ਤਰ੍ਹਾਂ ਸੰਦੀਪ ਸਿੰਘ ਨੇ ਆਪਣਾ ਬਚਾਅ ਕੀਤਾ, ਪਿੱਛੋਂ ਸੋਟੀ ਮਾਰੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ, ਠੀਕ ਹੈ ਜੀ। ਸੰਦੀਪ ਆਪਣਾ ਬਚਾਅ ਕਰਦਾ ਕਰਦਾ ਅੱਗੇ ਭੱਜ ਗਿਆ, ਉਹ ਗਿਆ ਭਾਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਹੈ ਜੀ, ਉੱਥੋਂ ਕੋਈ jail ਦੇ ਅੰਦਰ ਔਨ ਡਿਊਟੀ ਹੈ ਜੀ। ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ, ਇੱਕ ਮਿੰਟ ਰੁਕੋ। ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ। ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਹੋਈਆਂ, ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ, ਪੂਰੀਆਂ ਇਹਨਾਂ ਨੇ ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ। ਚਲੋ ਐਡੀ ਮੋਟੀ ਡਾਂਗ ਕਹਿੰਦਾ sunny, ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕੀ ਜੇ ਭੁਪਿੰਦਰ ਸਿੰਘ ਵਿਰਕ SSP, ਉਹਨੇ ਕਿਹਾ, ਕਹਿੰਦਾ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ, ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ jail ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ, ਮੈਂ ਡਿਟੇਲ 'ਚ ਲੈ ਕੇ ਆਇਆ ਜੀ। ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ, ਉਹਦੇ 3 ਗਨਮੈਨ, ਬਾਲ ਕਿਸ਼ਨ ਹੈਗਾ ਜੀ ਉਹਦੇ ਅੰਦਰ, ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ, ਠੀਕ ਹੈ ਜੀ। ਅਰਪਨਜੋਤ ਸੁਪਰੀਡੈਂਟ ਨਾਲ ਇਹਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ, ਸੁਖਜੀਤ ਸਿੰਘ ਹੈਗਾ ਜੇ, ਨਵਜੋਤ ਸਿੰਘ ਹੈਗਾ ਜੇ, ਭੁਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀਹ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਇਹਨਾਂ ਨੇ ਕੁੱਟਦਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇੱਦਾਂ ਤੋਂ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਝ ਨਾਲ ਇਹਨਾਂ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਅਟੈਕ ਵੀ ਆਪ ਕਰਾਇਆ, ਵਾਕਿਆ ਸਹੀ ਕਹਿੰਦਾ ਪਿਆ, ਅਟੈਕ ਵੀ ਉਹਨਾਂ ਨੇ ਆਪ ਕਰਾਇਆ। ਵੇਖੋ 3 ਬੰਦੇ ਤੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ। ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ 'ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ। ਉਹਨਾਂ ਨੂੰ ਟਿਚਕਰਾਂ ਟੁਚਕਰਾਂ ਬੜੀਆਂ ਕਰਦੇ। ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਵਾਂਗਾ, ਉਹ ਜਿਹੜਾ jail ਦਾ ਸੁਪਰੀਡੈਂਟ ਆ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ, ਕੁਛ ਕਰ ਦਿਓ, ਕੱਲ੍ਹ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ।
ਭੁਪਿੰਦਰ ਸਿੰਘ ਐਸਐਸਪੀ ਆ ਜਿਹੜਾ ਸਵਰਾਜ।
ਇੱਕ ਨਾ ਉੱਥੇ jail ਦਾ police ਮੁਲਾਜ਼ਮ ਸੀ, ਉਹਨੇ ਭਾਜੀ ਕੋਈ ਟੋਂਚ ਕੀਤੀ। ਚਲੋ ਮੈਂ ਮੁਲਾਕਾਤ ਕਰਕੇ ਆਇਆ ਹੀ ਸੀ ਤੇ ਮੈਨੂੰ ਸੰਦੀਪ ਕਹਿੰਦਾ, ਇੱਕ ਮਿੰਟ ਯਾਰ, ਇੱਕ ਨਾ ਅੰਦਰ ਟੋਂਚ ਕਰਦੇ ਪਏ। ਮੈਂ ਕੋਈ ਗੱਲ ਨਹੀਂ ਯਾਰ, ਹੁਣ ਇੱਥੇ ਹੀ ਆ, ਸੁਪਰਡੈਂਟ ਸਾਹਿਬ ਦੇ ਬੁਲਾ। ਸੁਪਰਡੈਂਟ ਸਾਹਿਬ ਦੇ ਲਿਆਂਦਾ ਤੇ ਵਾਕਿਆ ਹੀ ਉਹ ਸੁਪਰਡੈਂਟ ਸਾਹਿਬ ਦੇ ਮੂੰਹ ਉੱਥੇ ਬੋਲਿਆ ਕਿ ਯਾਰ ਮੈਂ ਵੇਖੋ, ਮੈਂ ਇਹਨੂੰ ਗਾਲ ਕੱਢੀ ਹੈ। ਸੁਪਰਡੈਂਟ ਦਾ ਕਿ ਕਿਉਂ ਤੁਸੀਂ ਇਹੋ ਜਿਹਾ ਕੰਮ ਕਰਦੇ ਵੇ? ਕਹਿੰਦਾ ਭਾਜੀ police ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ। ਯਾਰ ਤੁਸੀਂ ਗਾਲਾਂ ਵੀ ਕੱਢਦੇ, ਤੁਸੀਂ ਬੰਦਾ ਵੀ ਮਾਰਦੇ, ਤੁਸੀਂ ਜਾਨਵਰ ਹੋ ਯਾਰ ਤੁਸੀਂ। ਭਾਜੀ ਉਹ ਕੋਲ ਖੜਾ ਨਹੀਂ ਹੋਇਆ ਜਾਂਦਾ ਪਿਆ ਆਪਣੀਆਂ ਲੱਤਾਂ ਦੇ ਉੱਤੇ, ਇੰਨਾ ਕੁ ਬੁਰਾ ਹਾਲ ਕੀਤਾ। ਅੱਜ ਭਾਜੀ ਸੱਤਵਾਂ ਦਿਨ ਹੋ ਚੁੱਕਾ, ਨੋ ਮੈਡੀਕਲ। ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਛ ਦਿੱਤਾ ਹੋਏਗਾ, ਮੈਂ ਨਹੀਂ ਕਹਿੰਦਾ ਕਿ ਨਹੀਂ ਦਿੱਤਾ ਹੈਗਾ। ਚਲੋ ਪੇਨ ਕਿਲਰ ਦਿੱਤੀ ਹੋਏਗੀ ਇਹਨਾਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਨਹੀਂ ਕਰਦੇ ਪਏ ਹਜੇ। ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਭਾਜੀ, ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ, ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ। ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਸਰੀਰ ਤੇ ਇੰਜਰੀਸ ਆਈਆਂ ਵਾ। ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਜਿਹੜੀ ਉਹਨੂੰ ਦੱਸੀ ਹੈ, ਕਹਿੰਦਾ ਐਡੀ ਮੋਟੀ ਰੋਡ ਭਾਈ, ਰੋਡ ਜੋ ਟੁੱਟ ਜਾਂਦੀ ਹੈ ਨਾ, ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਭਾਜੀ, ਉਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਉਹਦਾ। ਇਹ ਭਾਜੀ ਉਹਦੇ ਪੈਰ ਤੇ ਮਾਰਿਆ, ਪੈਰ ਭਾਜੀ ਦਾ ਸਾਰਾ ਫੱਟੜ ਹੋਇਆ ਪਿਆ ਅੰਦਰ, ਪੱਟੀ ਹੋਈ ਪਈ। ਜਦੋਂ ਚਲੋ ਮੈਡੀਕਲ ਜਦੋਂ ਹੋਏਗਾ ਪਤਾ ਲੱਗ ਹੀ ਜਾਣਾ ਭਾਈ, ਪੈਰ ਦਾ ਫੱਟੜ ਕਰਤਾ ਯਾਰ। ਪਤਾ ਨਹੀਂ ਯਾਰ ਇਹ ਤਾਲਿਬਾਨ ਬਣਾ ਕੇ ਬਹਿ ਚੁੱਕੇ ਸਰ। ਇੰਦਰ ਜੀ ਨੇ ਲੋਹੇ ਦੀ ਰੋਡ ਮਾਰੀ ਹੈ, ਉਸ ਤੋਂ ਬਾਅਦ ਲੱਕੜ ਦੀ ਸੋਟੀ sunny. ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ। ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ, ਗੁਰਦੁਆਰਾ ਸਾਹਿਬ ਜਾ ਕੇ ਵੜ ਗਿਆ। ਜਦੋਂ ਮੈਂ ਗੁਰਦੁਆਰਾ ਸਾਹਿਬ ਵੜਿਆ, ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਆਏ। ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ, ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ, ਪੁੱਛੋ ਕੁਛ ਨਾ ਭਾਜੀ, ਬੁਰਾ ਹੀ ਹਾਲ ਕਰ ਛੱਡਿਆ। ਵੇਖੋ ਰੋਲਾ ਇਹਨਾਂ ਨਾਲ ਕੋਈ ਨਹੀਂ ਸੀ ਸੰਦੀਪ ਸਿੰਘ ਦਾ। ਕੀ ਹੁੰਦਾ ਸੀ ਕਿ ਭਾਜੀ ਇਹਨਾਂ ਟਿਚਕਰਾਂ ਬੜੀਆਂ ਕਰਦੇ ਸੀ। ਵੇਖੋ ਸੂਬਾ ਸਰਹੰਦ ਤੁਸੀਂ ਸਾਰੇ ਜਾਣਦੇ ਹੀ ਹੋਣਗੇ, ਇਹਨੂੰ ਵੀ ਤੇ ਗੁਰਬਚਨ ਨੂੰ ਵੀ ਤੁਸੀਂ ਜਾਣਦੇ ਹੋਗੇ। ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ, ਕਹਿੰਦਾ ਇਹਦਾ ਵੀ ਯਾਰ ਕਿਸੇ ਦਿਨ ਕਰੀਏ ਕੰਮ ਸੈੱਟ, ਮਾਝੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ, ਇਹਦਾ ਵੀ ਕਰੀਏ ਕਿਸੇ ਦਿਨ ਕੰਮ ਸੈੱਟ। ਚਲੋ ਕਦੀ ਘੂਰੀ ਵੱਟਦੀ, ਕਦੀ ਕੋਈ। ਵੇਖੋ ਬੰਦਾ ਵਾ, ਮੈਂ ਵੀ ਤੁਹਾਨੂੰ ਕਿੰਨਾ ਕੁ ਭਾਜੀ ਗਲਤ ਬੋਲ ਲਾਂਗਾ, ਆਖਰ ਕਿਤਨਾ ਕਿ ਤੁਸੀਂ ਵੀ ਭਾਈ ਇਨਸਾਨ ਜੇ ਬਰਦਾਸ਼ਤ ਕਰੋਗੇ ਹੀ ਨਾ। ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ, ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਉਹਨਾਂ ਨੇ। ਮੈਂ ਫੇਰ ਇਹਦੇ ਵਿੱਚ ਕਹਾਂ ਜੀ, ਇਹ ਤੇ ਦੇਖੋ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਹਿਣ ਲੱਗਾ, jail ਦੇ ਸੁਪਰਡੈਂਟ ਨੂੰ ਕਿਹਾ ਆਪਣੇ ਬੱਚਿਆਂ ਦੀ ਸਹੁੰ ਖਾ ਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹਨੇ ਇੰਦਰਜੀਤ ਨੇ ਕੀਤਾ ਵਾ। ਤੂੰ jail ਦਾ ਕੈਮਰੇ ਸੀਸੀਟੀਵੀ ਫੋਟੋ ਦੇ ਦੇ, ਹੁਣ ਜਨਤਾ ਕਰ ਦੇ ਸਾਰਾ ਕੁਝ, ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ। ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ, ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੋਂ ਤੁਰਨ ਲੱਗਾ, ਹੁਣੇ ਵੀ ਇੱਕੋ ਗੱਲ ਕੀ, ਤੇਰੇ ਬ੍ਰਦਰ ਨੇ ਅਟੈਕ ਕੀਤਾ। ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ? ਮੰਗ ਦੇਖੋ ਮੈਂ ਇੱਕੋ ਹੀ ਕਰਨੀ ਇਹਨਾਂ ਨਾ, ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ, ਉਹਨਾਂ ਉੱਤੇ ਮੇਰੇ ਕੋਲ ਨਾਮ ਸਾਰੇ ਆ ਗਏ, ਬਾਈ ਨੇਮ ਭਾਜੀ ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ। ਜੇ ਇਹਨਾਂ ਉੱਤੇ ਨਾ ਪਰਚਾ ਹੋਇਆ ਭਾਜੀ, ਵੱਡਾ ਇਕੱਠ ਕਰਕੇ ਅੱਜ ਹੀ ਆਪਾਂ ਡਿਸਾਈਡ ਕਰਾਂਗੇ, ਵੱਡਾ ਇਕੱਠ ਕਰਕੇ ਭਾਜੀ, ਜਿੰਨਾ ਚਿਰ ਪਰਚਾ ਨਹੀਂ ਨਾ ਹੁੰਦਾ ਓਨਾ ਚਿਰ ਭਾਜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ।
ਸੋ ਹੁਣ ਤੁਸੀਂ ਸੁਣ ਹੀ ਲਿਆ ਹੋਣਾ ਸੰਦੀਪ ਸਿੰਘ sunny ਦੇ ਭਰਾ ਨੇ ਕੀ ਕਿਹਾ। ਹੁਣ ਸਾਰਾ ਕੁਝ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਸੰਦੀਪ ਸਿੰਘ sunny ਦੇ ਨਾਲ ਕੀ ਕੀ ਹੋਇਆ। ਹੁਣ ਇਸ ਪਿੱਛੇ ਕਿਸ ਦੀ ਸਾਜ਼ਿਸ਼ ਆ, ਉਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੇਗਾ। ਹੁਣ ਇੱਕ ਗੱਲ ਇਹ ਵੀ ਆ, ਜਦੋਂ jail ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਆ, ਤਾਂ punjab ਦਾ dgp Bhagwant Mann, Aam Aadmi Party ਕਹਿੰਦੇ ਵੀ ਇਹ ਤਾਂ punjab ਦੇ ਵਿੱਚ ਹੋਈ ਨਹੀਂ। ਜਾਂ ਤਾਂ ਫਿਰ ਇਹਨਾਂ ਨੂੰ ਪਤਾ ਨਹੀਂ ਸੀ ਬਈ punjab ਦੀਆਂ ਜੇਲ੍ਹਾਂ ਵਿੱਚ ਚੱਲਦਾ ਕੀ ਆ, ਜਾਂ ਤਾਂ ਇਹਨਾਂ ਨੂੰ ਕੋਈ ਦੱਸਦਾ ਨਹੀਂ, ਜਾਂ ਤਾਂ ਫਿਰ ਜਿਨ੍ਹਾਂ ਨੇ ਦੱਸਿਆ, ਜਿਹੜੇ police ਮੁਲਾਜ਼ਮਾਂ ਨੇ ਦੱਸਿਆ ਬਈ ਇੱਥੇ ਨਹੀਂ ਹੋਈ ਇੰਟਰਵਿਊ, ਫਿਰ ਉਹਨਾਂ ਨੇ ਭਾਈ ਭਗਵੰਤ ਮਾਨ ਨੂੰ ਝੂਠ ਬੋਲਿਆ, punjab dgp ਨੂੰ ਝੂਠ ਬੋਲਿਆ ਬਈ ਇੱਥੇ ਇੰਟਰਵਿਊ ਨਹੀਂ ਹੋਈ। ਹੁਣ ਇੱਥੇ ਝੂਠੇ ਤਾਂ ਭਗਵੰਤ ਮਾਨ ਹੁਣੀ ਪੈ ਗਏ। ਜ਼ਿਆਦਾ ਭਗਵੰਤ ਮਾਨ ਨੂੰ ਪਤਾ ਹੀ ਨਹੀਂ ਲੱਗਦਾ ਵੀ punjab 'ਚ ਹੋਈ ਕੀ ਜਾਂਦਾ ਆ। ਹੁਣ ਜਾਂਚ ਹੋਣੀ ਬਣਦੀ ਆ ਸਾਰੀਆਂ ਗੱਲਾਂ ਦੀ। ਸੰਦੀਪ ਸਿੰਘ sunny ਦੇ ਮਾਮਲੇ 'ਚ ਵੀ ਜਾਂਚ ਹੋਣੀ ਚਾਹੀਦੀ ਹੈ। ਭਗਵੰਤ ਮਾਨ ਦੀ ਗਲਤੀ ਇਹ ਸੀ ਕਿ ਉਹਨਾਂ ਨੇ ਛੋਟੇ ਅਫਸਰਾਂ ਦੀ ਫੀਡਬੈਕ ਲਿੱਤੀ। ਕੀ ਪਤਾ ਭਾਈ ਭਗਵੰਤ ਮਾਨ ਨੂੰ ਪਤਾ ਨਾ ਹੋਵੇ ਭਈ ਛੋਟੇ ਅਫਸਰਾਂ ਨੇ ਝੂਠ ਬੋਲਤਾ ਹੋਵੇ, ਉਹਨਾਂ ਦਾ ਸੈਟਲ ਮੈਟਰ ਹੋਇਆ ਹੋਵੇ ਸਾਰੇ ਪਾਸੇ ਬਈ punjab 'ਚ ਨਹੀਂ ਹੋਈ। ਫਿਰ ਜਦੋਂ ਕੋਰਟ ਨੇ ਜਾਂਚ ਕਰਵਾਈ, ਫਿਰ ਪਤਾ ਲੱਗ ਗਿਆ ਵੀ ਸਾਰਿਆਂ ਨੂੰ ਬਈ punjab ਦੇ ਵਿੱਚ ਹੀ ਹੋਈ ਆ ਇੰਟਰਵਿਊ। ਸੋ ਇਹ ਬਹੁਤ ਗੰਭੀਰ ਵਿਸ਼ਾ ਆ। ਭਾਈ ਸੰਦੀਪ ਸਿੰਘ sunny ਦੇ ਹੱਕ ਵਿੱਚ Giani Harpreet Singh, ਅਕਾਲ ਤਖਤ ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੱਕ ਦੇ ਵਿੱਚ ਆਏ ਨੇ। ਉਹ ਸਾਰੇ ਜਾਂਚ ਦਾ ਵਿਸ਼ਾ ਮੰਗ ਰਹੇ ਨੇ ਬਈ ਜਾਂਚ ਹੋਣੀ ਲਾਜ਼ਮੀ ਹੈ। ਭਾਈ ਸੰਦੀਪ ਸਿੰਘ sunny ਦੇ ਨਾਲ ਇੰਨਾ ਤਸ਼ੱਦਦ ਹੋਇਆ, ਅਸੀਂ ਵੀ ਕਹਿੰਦੇ ਹਾਂ ਕਿ ਜਾਂਚ ਹੋਣੀ ਬਣਦੀ ਹੈ ਕਿ ਸਾਰਾ ਮਾਮਲਾ ਸਾਹਮਣੇ ਆਵੇ, ਇਸ ਦੇ ਪਿੱਛੇ ਕਿਹਦਾ ਹੱਥ ਸੀਗਾ। ਸੋ ਤੁਸੀਂ ਸਮਝ ਹੀ ਗਏ ਹੋਵੋਗੇ ਬਈ ਹਮਲਾ ਕਿਹਨੇ ਕੀਤਾ ਹੋਊਗਾ। ਬਈ ਇਕੱਲਾ ਬੰਦਾ ਤਾਂ ਹਮਲਾ ਕਰ ਨਹੀਂ ਸਕਦਾ, ਬਈ ਤਿੰਨ ਜਣਿਆਂ ਨੇ ਹਮਲਾ ਕੀਤਾ। ਹਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਸੰਦੀਪ ਸਿੰਘ sunny ਦੇ ਭਰਾ ਕਹਿ ਰਹੇ ਆ। ਸੋ ਬਹੁਤ ਬਹੁਤ ਧੰਨਵਾਦ।